ਸਤਿ ਸ਼੍ਰੀ ਅਕਾਲ, Sanjha tv ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ Alberta Time ਦੇ ਨਵੇਂ ਐਪੀਸੋਡ ਦੇ ਵਿੱਚ ਮੈਂ ਸਵਲੀਨ ਕੌਰ ਜੱਸੜ ਇੱਕ ਵਾਰ ਫਿਰ ਤੋਂ ਸਵਾਗਤ ਕਰਦੀ ਹਾਂ। ਕੁਝ ਖਾਸ ਮੁੱਦਿਆਂ ਤੇ ਹਰ ਰੋਜ਼ ਦੀ ਤਰ੍ਹਾਂ ਅੱਜ ਦੇ ਪ੍ਰੋਗਰਾਮ 'ਚ ਵੀ ਗੱਲਬਾਤ ਕਰਾਂਗੇ ਤੇ ਸਾਡਾ ਸਾਥ ਦੇਣਗੇ ਸਾਡੀ ਟੀਮ ਦੇ ਸੀਨੀਅਰ ਮੈਂਬਰ ਕੁਲਦੀਪ ਸਿੰਘ ਹੀਰ ਹੋਰੀ। ਹੀਰ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਪ੍ਰੋਗਰਾਮ ਸਾਡਾ।
ਸਤਿ ਸ਼੍ਰੀ ਅਕਾਲ ਸਬਲੀਨ।
ਹੀਰ ਸਾਹਿਬ, ਤੁਹਾਨੂੰ ਚੇਤਾ ਹੋਣਾ ਕਿ ਦੋ ਕੁ ਸਾਲ ਪਹਿਲਾਂ ਰਿਵਰਸ ਮਾਈਗ੍ਰੇਸ਼ਨ ਦਾ ਬਹੁਤ ਰੌਲਾ ਪਿਆ ਸੀ। ਬਹੁਤ ਸਾਰੇ ਲੋਕ ਟੀਵੀ ਤੇ ਬਹਿ ਕੇ ਕੈਮਰਿਆਂ ਦੇ ਮੂਹਰੇ ਦੱਸਦੇ ਸੀ ਕਿ ਆਹ ਆਹ ਕਾਰਨ ਕਰਕੇ ਅਸੀਂ ਕੈਨੇਡਾ ਵਰਗੇ ਮੁਲਕਾਂ ਨੂੰ ਛੱਡ ਆਏ, ਹਾਲਾਂਕਿ ਉਦੋਂ ਕਾਰਨ ਸੀਗੇ ਨਹੀਂ। ਹੁਣ ਐਕਚੁਅਲ ਦੇ ਵਿੱਚ ਇੱਥੇ ਸਮੱਸਿਆਵਾਂ ਇੰਨੀਆਂ ਵੱਧ ਗਈਆਂ ਨੇ ਕਿ ਬਹੁਤ ਸਾਰੇ ਲੋਕਾਂ ਨੂੰ ਵਾਪਸ ਜਾਣਾ ਪੈ ਰਿਹਾ ਕੈਨੇਡਾ ਤੋਂ। ਕਿਹੜੇ ਲੋਕ ਜਾ ਰਹੇ ਨੇ ਤੇ ਕੀ ਕਾਰਨ ਬਣ ਰਹੇ ਨੇ?
ਇਸ ਤੋਂ ਪਹਿਲਾਂ ਕਿ ਇਹ ਦੱਸੀਏ ਕਿ ਕਿੰਨੇ ਕੁ ਗਏ ਨੇ ਵਾਪਸ ਤੇ ਕਿਹੜੇ ਜਾ ਰਹੇ ਨੇ, ਜਿੰਨੇ ਕੁ ਅੰਕੜੇ ਸਾਡੇ ਕੋਲ ਆਏ ਨੇ, ਉਸ ਤੋਂ ਪਹਿਲਾਂ ਮੈਂ ਦੱਸ ਦੇਵਾਂ, ਅੱਜ ਦੀ ਤਾਰੀਖ ਦੇ ਵਿੱਚ ਵੀ ਸੰਨ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਹੈ, ਮਾਰਚ ਮਹੀਨਾ ਹੈ, ਉਹਨਾਂ ਲੋਕਾਂ ਦੀ ਗਿਣਤੀ ਕਈ ਗੁਣਾ ਜ਼ਿਆਦਾ ਜਿਹੜੇ ਕੈਨੇਡਾ ਦੇ ਵਿੱਚ ਆਉਣਾ ਚਾਹੁੰਦੇ ਨੇ
ਜੀ
ਬਜਾਏ ਉਸ ਦੇ ਜਿਹੜੇ ਛੱਡ ਕੇ ਜਾਣਾ ਚਾਹੁੰਦੇ ਨੇ।
ਹੂੰ ਹੂੰ ਹੂੰ
ਖੈਰ, ਉਹਦੇ ਕਈ ਕਾਰਨ ਨੇ, ਇਹਦੇ ਆਪਾਂ ਬਾਰੇ ਡਿਸਕਸ ਕਰਦੇ ਹਾਂ। ਪਿਛਲੇ ਸਾਲਾਂ ਦੇ ਵਿੱਚ ਇਹ ਵੀ ਗੱਲ ਸਾਬਤ ਹੋ ਗਈ ਕਿ ਕੈਨੇਡਾ ਦੀ ਆਬਾਦੀ ਦੇ ਵਿੱਚ ਜਿੰਨਾ ਵਾਧਾ ਹੋਇਆ, ਤਕਰੀਬਨ ਸਾਰੇ ਦਾ ਸਾਰਾ ਹੀ, ਬਿਲਕੁਲ ਸੌ ਪਰਸੈਂਟ ਨਹੀਂ ਪਰ ਵਾਹਵਾ ਪਰਸੈਂਟ, ਵੱਡਾ ਹਿੱਸਾ, ਬਹੁਤਾ ਵੱਡਾ ਹਿੱਸਾ ਉਹ ਮਾਈਗ੍ਰੇਸ਼ਨ ਤੇ ਇਮੀਗ੍ਰੇਸ਼ਨ ਨੂੰ ਐਟਰੀਬਿਊਟ ਕੀਤਾ ਜਾ ਸਕਦਾ।
ਹੂੰ ਹੂੰ ਵੱਡਾ ਹਿੱਸਾ।
ਰੀਜ਼ਨ ਉਹਦਾ ਹੈ ਕਿ ਜੇ ਜਿਹੜਾ ਆਮ ਜਿਹੜਾ ਆਬਾਦੀ ਦਾ ਜਿਹੜਾ ਵਾਧਾ ਹੁੰਦਾ ਹੈ, ਜਨਮ ਤੇ ਮੌਤ ਦਰ ਦਾ ਜਿਹੜਾ ਅੰਤਰ ਹੁੰਦਾ, ਜਿਵੇਂ ਭਾਰਤ ਦੀ ਆਬਾਦੀ ਪਿਛਲੇ ਸੱਤਰਾਂ ਅੱਸੀ ਸਾਲਾਂ 'ਚ ਵਧੀ ਹੈ, ਉਸ ਹਿਸਾਬ ਨਾਲ ਉਹ ਬਹੁਤ ਜ਼ਿਆਦਾ ਸੀ ਭਾਰਤ ਦਾ, ਹੁਣ ਉੱਥੇ ਵੀ ਘਟ ਰਿਹਾ, ਬਰਥ ਰੇਟ ਘਟ ਰਹੀ ਹੈ, ਪਰ ਉਹ ਜਿਹੜਾ ਜਨਮ ਤੇ ਮੌਤ ਦਾ ਅੰਤਰ ਹੈ ਕੈਨੇਡਾ ਵਿੱਚ ਬਹੁਤ ਥੋੜ੍ਹਾ ਹੈ। ਜਿੰਨੀਆਂ ਮੌਤਾਂ ਹੁੰਦੀਆਂ ਨੇ ਥੋੜ੍ਹਾ ਜਿਹਾ ਉਸ ਤੋਂ ਜ਼ਿਆਦਾ ਪੈਦਾ ਹੁੰਦੇ ਨੇ, ਪਰ ਅਸਲੀ ਜਿਹੜਾ ਵਾਧਾ ਕੈਨੇਡਾ ਦੀ ਰਿਕਾਰਡ ਤੋੜ ਆਬਾਦੀ ਵਿੱਚ ਪਿਛਲੇ ਸਾਲਾਂ ਦੇ ਵਿੱਚ ਹੋਇਆ, ਉਹ ਇਮੀਗ੍ਰੇਸ਼ਨ ਦੇ ਕਰਕੇ ਹੋਇਆ। ਪਰ ਹੁਣ ਵੀ ਇਹ ਵਾਧਾ ਜਾਰੀ ਰਹੇਗਾ, ਪਰ ਥੋੜ੍ਹੀ ਜਿਹੀ ਖੜੋਤ ਆਵੇਗੀ ਕਿਉਂਕਿ ਕੁਝ ਲੋਕ ਮੁੜ ਰਹੇ ਨੇ ਤੇ ਨਵੇਂ ਅਜੇ ਵੀ ਬਹੁਤ ਆ ਸਕਦੇ ਨੇ ਤੇ ਆ ਵੀ ਰਹੇ ਨੇ। ਸੋ ਇਹਦੇ ਬਾਰੇ ਗੱਲਬਾਤ ਅਸੀਂ ਕਰਦੇ ਹਾਂ। ਦੋ ਹਜ਼ਾਰ ਚੌਵੀ ਦੇ ਜਿਹੜੇ ਅੰਕੜੇ ਆਏ ਨੇ, ਉਹਨਾਂ ਵਿੱਚ ਦੱਸਿਆ ਗਿਆ ਹੈ ਕਿ ਇਕਿਆਸੀ ਹਜ਼ਾਰ ਛੇ ਸੌ ਲੋਕ ਜਿਹੜੇ ਕੈਨੇਡਾ ਦੇ ਵਸਨੀਕ ਸੀ, ਉਹ ਮੁਲਕ ਨੂੰ ਅਲਵਿਦਾ ਆਖ ਚੁੱਕੇ ਨੇ। ਹੁਣ ਇਮੀਗ੍ਰੇਸ਼ਨ ਹੁੰਦੀ ਹੈ ਤੇ ਇਹ ਹੁੰਦੀ ਹੈ ਜੀ ਐਮੀਗ੍ਰੇਸ਼ਨ, ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਕਹਿੰਦੇ ਇੰਨੀ ਜ਼ਿਆਦਾ ਹੋਈ ਸੀ ਤੇ ਉਸ ਤੋਂ ਬਾਅਦ ਇਹ ਪਹਿਲੀ ਵਾਰੀ ਸੱਤਾਂ ਸਾਲਾਂ ਸੱਤਾਂ ਸਾਲਾਂ ਬਾਅਦ ਇੰਨੀ ਜ਼ਿਆਦਾ ਹੋਈ ਹੈ। ਹਰ ਸੂਬੇ ਦੇ ਵਿੱਚ ਸਾਲ ਦਰ ਸਾਲ ਜਿਹੜੇ ਛੱਡ ਕੇ ਜਾਣ ਵਾਲੇ ਲੋਕਾਂ ਦੀ ਗਿਣਤੀ ਹੈ ਜਿਹੜੀ ਆ ਉਹ ਵਧੀ ਹੈ।
ਲੇਕਿਨ ਸਭ ਤੋਂ ਵੱਧ ਇਸ ਵਿੱਚ ਜਿਹੜਾ ਇੱਕੋ ਹੀ ਸੂਬੇ ਨੂੰ ਮਾਰ ਝੱਲਣੀ, ਮਾਰ ਜੋ ਮਰਜ਼ੀ ਕਹਿ ਲਓ ਤੁਸੀਂ ਉਸ ਨੂੰ, ਕਿ ਟੋਟਲ ਆਬਾਦੀ ਜਿਹੜੇ ਜਿਹੜੇ ਛੱਡ ਕੇ ਗਏ ਨੇ, ਉਹਦਾ ਜਿਹੜਾ ਤਕਰੀਬਨ ਅਠਤਾਲੀ ਪਰਸੈਂਟ ਆ ਇਕੱਲੇ ਓਨਟੇਰੀਓ ਵਿੱਚ ਸੀ। ਸੋ ਉੱਥੇ ਜੇ ਜਿਹੜੇ ਓਵਰਆਲ ਦੱਸੇ ਨੇ ਪਚਾਸੀ ਹਜ਼ਾਰ ਦੇ ਲਾਗੇ, ਓਨਟੇਰੀਓ ਵਿੱਚ ਉਹਨਾਂ ਦੀ ਗਿਣਤੀ ਉਨਤਾਲੀ ਹਜ਼ਾਰ ਬਣ ਜਾਂਦੀ ਆ। ਔਰ ਇਹਦੇ ਵਿੱਚ ਕੌਣ-ਕੌਣ ਨੇ? ਨਾਨ ਪਰਮਾਨੈਂਟ ਰੈਜ਼ੀਡੈਂਟ ਬਹੁਤੇ ਨੇ, ਇੰਟਰਨੈਸ਼ਨਲ ਸਟੂਡੈਂਟ ਵੀ ਹੈਗੇ ਨੇ, ਟੈਂਪਰੇਰੀ ਫੋਰਨ ਵਰਕਰ ਵੀ ਹੈਗੇ ਨੇ ਤੇ ਰਿਫਿਊਜੀ ਵੀ ਹੈਗੇ ਨੇ, ਜਿਹੜੇ ਕਿ ਬਹੁਤ ਜ਼ਿਆਦਾ ਗਿਣਤੀ ਵਿੱਚ ਛੱਡ ਕੇ ਜਾ ਰਹੇ ਨੇ, ਜੋ ਕਿ ਕੁੱਲ ਛੱਡ ਕੇ ਜਾਣ ਵਾਲਿਆਂ ਦਾ ਛਿਆਹਠ ਸਤਾਹਠ ਫੀਸਦੀ ਦੱਸਦੇ ਨੇ। ਤੇ ਓਨਟੇਰੀਓ ਜਿਹੜਾ ਹੈ, ਇਹਨਾਂ ਕੋਲ ਇਹ ਆਨਰ ਇਹ ਤਾਂ ਰਿਹਾ ਹੈ ਕਿ ਅੱਜ ਦੀ ਡੇਟ ਵਿੱਚ ਵੀ ਸਭ ਤੋਂ ਵੱਧ ਇਮੀਗ੍ਰੈਂਟ ਤੇ ਮਾਈਗ੍ਰੈਂਟ ਉੱਥੇ ਆ ਰਹੇ ਨੇ, ਪਰ ਜਿਹੜੇ ਛੱਡ ਕੇ ਜਾਣ ਵਾਲਿਆਂ ਦੀ ਗਿਣਤੀ ਵੀ ਓਨਟੇਰੀਓ ਵਿੱਚੋਂ ਬਹੁਤ ਹੀ ਜਿਹੜੀ ਆ ਉਹ ਹੈ। ਇਸ ਤੋਂ ਇਲਾਵਾ ਬ੍ਰਿਟਿਸ਼ ਕੋਲੰਬੀਆ ਜਿਹੜਾ ਦੂਸਰਾ ਸੂਬਾ ਹੈ ਜਿੱਥੇ ਐਮੀਗ੍ਰੇਸ਼ਨ ਇੰਨੀ ਜ਼ਿਆਦਾ ਹੋਈ ਹੈ, ਤੇ ਜਿਹੜੇ ਓਨਟੇਰੀਓ ਨਾਲੋਂ ਫਿਰ ਵੀ ਕਾਫੀ ਘੱਟ ਨੇ, ਪਰ ਚੌਦਾਂ ਹਜ਼ਾਰ ਅੱਠ ਸੌ ਛੱਤੀ ਰੈਜ਼ੀਡੈਂਟ ਜਿਹੜੇ ਸੀ ਉਹਨਾਂ ਨੇ ਗੁੱਡ ਬਾਏ ਕਹਿ ਦਿੱਤਾ ਕੈਨੇਡਾ ਨੂੰ, ਬੀ ਸੀ ਦੇ ਵਿੱਚ ਰਹਿਣ ਵਾਲੇ। ਪਿਛਲੇ ਸੱਤ ਸਾਲਾਂ ਦੇ ਵਿੱਚ ਬੀ ਸੀ ਦੇ ਵਿੱਚ ਸ਼ਰਿੰਕਿੰਗ ਪਾਪੂਲੇਸ਼ਨ ਤੇ ਰੈਂਟਲ ਮਾਰਕੀਟ ਜਿਹੜੀ ਆ ਕੰਢੇ ਤੇ ਜਿਹੜੀ ਆ ਚੱਲਦੀ ਰਹੀ ਹੈ। ਤੇ ਹੁਣ ਜਿਹੜਾ ਹੈ ਇਹ ਨਾਨ ਪਰਮਾਨੈਂਟ ਰੈਜ਼ੀਡੈਂਟਸ ਦਾ ਜਿਹੜਾ ਫਲੋ ਸੀ ਤੇ ਉਹਦੇ ਵਿੱਚ ਵਾਧਾ ਹੋਣ ਕਰਕੇ ਰੈਂਟਲ ਮਾਰਕੀਟ ਬਹੁਤ ਜਿਹੜੀ ਸੀ ਟਾਈਟ ਹੋ ਗਈ ਤੇ ਬਹੁਤ ਜ਼ਿਆਦਾ ਵੱਧ ਗਈ, ਰੈਂਟਲ ਬਹੁਤ ਜ਼ਿਆਦਾ ਵੱਧ ਗਿਆ। ਤੇ ਹੁਣ ਜਿਹੜਾ ਨੈਟ ਫਲੋ ਹੈ, ਭਾਵ ਕਿ ਫਲੋ ਜਿਹੜਾ ਅਸਥਾਈ ਰਿਹਾਇਸ਼ੀਆਂ ਦਾ ਜਿਹੜਾ ਸੀ, ਜਿਹਦੇ ਚ ਟੈਂਪਰੇਰੀ ਵਰਕਰ ਨੇ, ਸਟੂਡੈਂਟ ਨੇ, ਰਿਫਿਊਜੀ ਨੇ, ਉਹ ਫਲੋ ਵੀ ਕਾਫੀ ਘਟ ਚੁੱਕਾ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਪਿਛਲੇ ਸਾਲਾਂ ਨਾਲੋਂ ਪੰਜਾਹ ਪਰਸੈਂਟ ਘਟ ਚੁੱਕਾ ਹੈ, ਜਦਕਿ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਇਹ ਅੰਕੜਾ ਸੀ, ਨੈਟ ਫਲੋ ਜਿਹੜਾ ਉਹਨਾਂ ਦਾ ਕੁੱਲ ਸੀ ਇਹ ਅਸਥਾਈ ਕਾਮਿਆਂ ਦਾ ਜਾਂ ਸਟੂਡੈਂਟਸ ਦਾ ਜਾਂ ਰਿਫਿਊਜੀਜ਼ ਦਾ, ਉਹ ਸੀ ਛੇ ਲੱਖ ਛੱਤੀ ਹਜ਼ਾਰ ਚਾਰ ਸੌ ਸਤਾਈ, ਤੇ ਇਹ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਗਿਣਤੀ ਤਿੰਨ ਲੱਖ ਉੱਨੀ ਹਜ਼ਾਰ ਪੰਜ ਸੌ ਛੇ ਰਹਿ ਗਈ ਹੈ, ਜਿਹਦੇ ਨਾਲ ਪਾਲਿਸੀ ਮੇਕਰ ਤੇ ਜਿਹੜੇ ਕਹਿੰਦੇ ਸੀ ਕਿ ਸਾਡੇ ਕੋਲ ਰਿਹਾਇਸ਼ਾਂ ਹੈ ਨਹੀਂ ਇਨਫ, ਲੈਂਡਲੋਰਡ, ਉਹ ਸਾਰੇ ਜਿਹੜੇ ਨੇ ਉਹ ਸੋਚਾਂ ਵਿੱਚ ਪਏ ਹੋਏ ਨੇ। ਨਵੇਂ ਯੂਨਿਟ ਪਿਛਲੇ ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਬਣੇ ਨੇ ਤੇ ਓਨਟੇਰੀਓ ਦੇ ਵਿੱਚ ਤੇ ਬ੍ਰਿਟਿਸ਼ ਕੋਲੰਬੀਆ ਦੇ ਖਾਸ ਤੌਰ ਤੇ ਵੈਨਕੂਵਰ ਖੇਤਰ ਦੇ ਵਿੱਚ ਇਸ ਵੇਲੇ ਜਿਹੜੀ ਹੈ ਇਹ ਜਿਹੜੀ ਰੈਂਟਲ ਮਾਰਕੀਟ ਹੈ ਕਾਫੀ ਸਲੋ ਹੋ ਚੁੱਕੀ ਹੈ। ਹੁਣ ਜਿਹੜਾ ਪ੍ਰੋਵਿੰਸ ਜਿਹੜੀ ਵਧੀ ਆਬਾਦੀ ਦੋ ਹਜ਼ਾਰ ਚੌਵੀ ਦੇ ਵਿੱਚ, ਜਿਨ੍ਹਾਂ ਦੀ ਸਭ ਤੋਂ ਵੱਧ ਰੇਟ ਨਾਲ ਵਧੀ ਹੈ, ਉਹ ਹੈ ਅਲਬਰਟਾ। ਅਲਬਰਟਾ ਨੇ ਦੋ ਹਜ਼ਾਰ ਚੌਵੀ ਦੇ ਵਿੱਚ, ਹਾਲਾਂਕਿ ਆਬਾਦੀ ਹੋ ਸਕਦਾ ਓਵਰਆਲ ਜ਼ਿਆਦਾ ਓਨਟੇਰੀਓ ਦੀ ਵਧੀ ਹੋਵੇ, ਪਰ ਰੇਟ ਜਿਹੜਾ ਵਧਣ ਦਾ ਜ਼ਿਆਦਾ ਤਿੰਨ ਪੁਆਇੰਟ ਨੌਂ ਤਿੰਨ ਜਿਹੜਾ ਉਹ ਅਲਬਰਟਾ ਦਾ, ਇੱਕ ਲੱਖ ਛਿਆਸੀ ਹਜ਼ਾਰ ਸੱਤ ਸੌ ਚਾਰ ਨਵੇਂ ਰੈਜ਼ੀਡੈਂਟ ਜਿਹੜੇ ਨੇ ਅਲਬਰਟਾ ਦੇ ਵਿੱਚ ਆ ਗਏ। ਤੇ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਨੇ ਇੰਟਰ ਪ੍ਰੋਵਿੰਸ਼ੀਅਲ ਮਾਈਗ੍ਰੈਂਟਸ ਨੇ। ਅਲਬਰਟਾ ਜਿਹੜਾ ਇੱਥੇ ਵੀ ਨੰਬਰ ਲੈ ਰਿਹਾ ਦੂਸਰਿਆਂ ਦੇ ਮਾਮਲੇ ਦੇ ਵਿੱਚ, ਤੇ ਇਹਨਾਂ ਨੇ ਸਬਲੀਨ ਜੋ ਦੂਸਰੇ ਸੂਬਿਆਂ ਤੋਂ ਆਉਣ ਵਾਲੇ ਅਲਬਰਟਾ ਦੇ ਵਿੱਚ ਹੈਗੇ ਨੇ, ਜਾਣ ਵਾਲੇ ਨੇ, ਉਹਨਾਂ ਦੀ ਗਿਣਤੀ ਵੀ ਵਾਧਾ, ਬਾਕੀ ਬਹੁਤੇ ਮਾਈਨਸ ਵਿੱਚ ਗਏ ਨੇ।
ਦੋ ਹਜ਼ਾਰ ਚੌਵੀ ਦਾ ਟ੍ਰੈਂਡ ਹੈ ਤੇ ਦੋ ਹਜ਼ਾਰ ਪੱਚੀ ਵਿੱਚ ਕੀ ਹੋਵੇਗਾ, ਇਹ ਸਮਾਂ ਪਰ ਉਥੋਂ ਅਜੇ ਥੋੜਾ ਦੇਖਣਾ ਪਏਗਾ ਇਸ ਨੂੰ। ਪਰ ਸਰਕਾਰ ਜਿਹੜਾ ਓਵਰਆਲ ਕਹਿ ਰਹੀ ਸੀ ਕਿ ਅਸੀਂ ਸੱਤ ਅੱਠ ਪਰਸੈਂਟ ਦੇ ਦਰਮਿਆਨ ਜਿਹੜੇ ਕੱਚੇ ਵਸਨੀਕ ਕੈਨੇਡਾ ਵਿੱਚ ਹੋ ਚੁੱਕੇ ਨੇ, ਉਹਨਾਂ ਦੀ ਗਿਣਤੀ ਕੁੱਲ ਆਬਾਦੀ ਦਾ ਪੰਜ ਪਰਸੈਂਟ ਤੱਕ ਲਿਆਉਣੀ ਹੈ। ਉਹ ਲੱਗਦਾ ਹੈ ਕਿ ਸਰਕਾਰ ਨੇ ਜਿਹੜੀ ਸੋਚ ਰੱਖੀ ਹੋਈ ਸੀ ਨਾ, ਤੇ ਜਿਸ ਤਰ੍ਹਾਂ ਬਹੁਤਿਆਂ ਨੂੰ ਆਸ ਨਹੀਂ ਬੱਝ ਰਹੀ ਕਿ ਅਸੀਂ ਪੱਕੇ ਹੋਵਾਂਗੇ, ਤੇ ਬਹੁਤ ਸਾਰੇ ਪਰਮਿਟ ਐਕਸਪਾਇਰ ਹੋ ਰਹੇ ਨੇ, ਜਿਹੜੀ ਸਭ ਤੋਂ ਵੱਡੀ ਗੱਲ ਹੈ, ਕੋਈ ਸਟੇਟਸ ਨਹੀਂ ਹੈ ਬਹੁਤਿਆਂ ਦੇ ਕੋਲ।
ਜੀ
ਤੇ ਸਰਕਾਰ ਨੇ ਇਹ ਗੱਲ ਪੱਕੀ ਹੈ ਕਿ ਬ੍ਰੇਕਾਂ ਲਾ ਦਿੱਤੀਆਂ ਨੇ ਤੇ ਦਰਵਾਜ਼ੇ ਘੁੱਟ ਕੇ ਬੰਦ ਕੀਤੇ ਹੋਏ ਨੇ। ਸਰਕਾਰ ਕੀ ਕਰਦੀ ਹੈ ਅੱਗੇ, ਆ ਆ ਜਿਹੜਾ ਇਲੈਕਸ਼ਨਾਂ ਵੀ ਹੋਣੀਆਂ ਨੇ ਇਸ ਸਾਲ ਦੇ ਵਿੱਚ, ਸਾਰਾ ਕੁਝ ਇਸ ਸਾਲ ਦੋ ਹਜ਼ਾਰ ਪੱਚੀ ਜਿਹੜਾ ਵਰ੍ਹਾ ਹੈ ਨਾ, ਉਹ ਕੈਨੇਡਾ ਦੇ ਆਉਣ ਵਾਲੇ ਚਾਰ ਸਾਲ ਨੂੰ ਰੀਸ਼ੇਪ ਕਰੇਗਾ ਕਿ ਚਾਰ ਸਾਲ ਵਾਸਤੇ ਕਿਹੋ ਜਿਹੀ ਨੀਤੀ ਜਿਹੜੀ ਹੈ ਨਾ, ਦੋ ਹਜ਼ਾਰ ਕਹਿ ਲਓ ਕਿ ਦੋ ਹਜ਼ਾਰ ਪੱਚੀ ਦੇ ਅੱਧ ਤੋਂ ਲੈ ਕੇ ਤੇ ਅਗਲੇ ਚਾਰ ਸਾਲ ਜਿਹੜੇ ਹੋਣਗੇ, ਉਹਨਾਂ ਵਿੱਚ ਜ਼ਾਹਿਰਾ ਤੌਰ ਤੇ ਪਤਾ ਲੱਗੇਗਾ ਕਿ ਕੈਨੇਡਾ ਵਿੱਚ ਕਿੰਨਿਆਂ ਨੂੰ ਪੱਕੇ ਕੀਤਾ ਜਾਂਦਾ, ਕੈਨੇਡਾ ਵਿੱਚ ਕਿੰਨੇ ਕੁ ਲੋਕਾਂ ਲਈ ਰਸਤੇ ਖੋਲ੍ਹੇ ਜਾਂਦੇ ਨੇ, ਜਾਂ ਓਵਰਆਲ ਸਰਕਾਰ ਦੀ ਨੀਤੀ ਕੀ ਹੈ। ਹਾਲ ਦੀ ਘੜੀ ਨੀਤੀ ਇਹ ਹੋਈ ਹੈ ਕਿ ਜਿਹੜਾ ਜਿੰਨੇ ਵੀ ਕੱਚੇ ਵਸਨੀਕ ਆ ਗਏ ਨੇ, ਖਾਸ ਤੌਰ ਤੇ ਸਟੂਡੈਂਟਸ ਨੇ ਜਿਹੜੇ, ਉਹਨਾਂ ਕੋਲ ਫੀਸਾਂ ਅਸੀਂ ਲੈ ਲਈਆਂ ਨੇ, ਸਭ ਕੁਝ ਕਰ ਲਿਆ, ਤੇ ਹੁਣ ਜੇ ਜਾ ਸਕਣ ਤੇ ਬਹੁਤ ਮਿਹਰਬਾਨੀ ਹੋਵੇਗੀ। ਦੂਸਰੇ ਪਾਸੇ ਬਹੁਤ ਧਿਆਨ ਨਾਲ ਕੁਝ ਸਕਿਲਡ ਕੈਟਾਗਰੀਜ਼ ਜਿਹੜੀਆਂ ਨੇ ਕ੍ਰੀਏਟ ਕੀਤੀਆਂ ਜਾ ਰਹੀਆਂ ਨੇ। ਉਸ ਉਹ ਪਹਿਲੀ ਵਾਰੀ ਕਹਿੰਦੇ ਇਸ ਤਰ੍ਹਾਂ ਹੋਇਆ ਕਿ ਇੰਨੀ ਜ਼ਿਆਦਾ ਸਰਵੇਖਣ ਤੋਂ ਬਾਅਦ ਕਿ ਕਿੱਥੇ ਜ਼ਿਆਦਾ ਸਾਨੂੰ ਲੋੜ ਹੈ, ਚਾਹੇ ਉਹ ਹੈਲਥ ਦੇ ਵਿੱਚ ਹੋਵੇ, ਚਾਹੇ ਐਗਰੀ ਦੇ ਵਿੱਚ ਹੋਵੇ, ਚਾਹੇ ਕੰਸਟਰਕਸ਼ਨ ਦੇ ਵਿੱਚ ਹੋਵੇ, ਉਹਨਾਂ ਲਈ ਸਪੈਸ਼ਲ ਕੈਟਾਗਰੀਜ਼ ਜਿਹੜੀਆਂ ਨੇ ਤਿਆਰ ਕੀਤੀਆਂ ਜਾ ਰਹੀਆਂ ਨੇ, ਤੇ ਕੁਝ ਉਹ ਕੈਟਾਗਰੀਜ਼ ਬੰਦ ਕੀਤੀਆਂ ਜਾ ਰਹੀਆਂ ਨੇ ਜਿਹੜੀਆਂ ਪਹਿਲਾਂ ਖੁੱਲੀਆਂ ਹੋਈਆਂ ਸੀ ਤੇ ਉਹਨਾਂ ਨੂੰ ਸਟਾਪ ਕੀਤਾ ਜਾ ਰਿਹਾ। ਸੋ ਬਹੁਤ ਤੇਜ਼ੀ ਨਾਲ ਜਿਹੜੇ ਪੱਤੇ ਨੇ ਖੋਲ ਰਹੇ ਨੇ, ਪਰ ਮਾਰਕ ਕਾਰਨੀ ਮੁੱਖ ਪ੍ਰਧਾਨ ਮੰਤਰੀ ਬਣਨਗੇ ਤੇ ਛੇਤੀ ਜਸਟਨ ਟਰੂਡੋ ਦੀ ਜਗ੍ਹਾ ਲੈ ਕੇ, ਤੇ ਉਹ ਚੋਣਾਂ ਕਦੋਂ ਕਰਵਾਉਂਦੇ ਨੇ ਤੇ ਉਸ ਤੋਂ ਬਾਅਦ ਕੀ ਸਥਿਤੀ ਪੈਦਾ ਹੁੰਦੀ ਹੈ, ਮੈਨੂੰ ਲੱਗਦਾ ਕਿ ਤਿੰਨ ਕੁ ਮਹੀਨੇ ਦੇ ਵਿੱਚ ਬਹੁਤ ਕੁਝ ਸਾਫ਼ ਹੋ ਸਕਦਾ।
ਜੀ। ਅਗਲੀ ਖਬਰ ਜਿਹੜੀ ਆ ਉਹ ਓਨਟਾਰੀਓ ਸਕੂਲ ਬੋਰਡ ਦੇ ਨਾਲ ਸੰਬੰਧਿਤ ਹੈ। ਸੋਸ਼ਲ ਮੀਡੀਆ ਖਿਲਾਫ ਉਹਨਾਂ ਨੇ ਕੇਸ ਕੀਤਾ ਸੀ, ਉਹਨੂੰ ਮਨਜ਼ੂਰੀ ਮਿਲ ਗਈ ਹੈ। ਕੀ ਹੈ ਜੀ ਅਪਡੇਟ?
ਅਸਲ ਵਿੱਚ ਕੇਸ ਜਿਹੜਾ ਬਹੁਤ ਸਾਰੇ ਬੋਰਡਸ ਨੇ ਕੀਤਾ ਹੋਇਆ, ਓਨਟਾਰੀਓ ਵਾਲਿਆਂ ਨੇ ਵੱਖਰਾ ਕੀਤਾ ਸੀ, ਓਨਟਾਰੀਓ ਪਬਲਿਕ ਸਕੂਲ ਬੋਰਡ ਨੇ ਵੱਖਰਾ ਕੀਤਾ ਸੀ, ਇਸ ਤੋਂ ਬਾਅਦ ਕਈ ਕੈਥੋਲਿਕ ਸਕੂਲ ਬੋਰਡ ਹੋ ਗਏ ਨੇ, ਹੋਰ ਕਈ ਨੇ, ਟੋਟਲ ਰਲਾ ਮਾ ਕੇ ਇੱਕ ਕਾਫੀ ਵੱਡਾ ਕੇਸ ਜਿਹੜਾ ਬਣਦਾ। ਉਹਨਾਂ ਨੇ ਸੋਸ਼ਲ ਮੀਡੀਆ ਦੇ ਜਿਹੜੇ ਪਲੇਟਫਾਰਮ ਨੇ, ਜਿਸ ਵਿੱਚ ਮੈਟਾ ਦੇ ਹੈਗੇ ਨੇ, ਜਿਸ ਵਿੱਚ ਸਨੈਪਚੈਟ ਹੈ, ਹੋਰ ਦੂਸਰੇ ਤੀਸਰੇ, ਸਾਰਿਆਂ ਨੂੰ ਰਲਾ ਮਿਲਾ ਕੇ ਇੱਕ ਘੇਰੇ ਦੇ ਵਿੱਚ ਲਿਆਂਦਾ ਕਿ ਇਹ ਸਟੂਡੈਂਟਸ ਦਾ ਬਹੁਤ ਨੁਕਸਾਨ ਕਰ ਰਹੇ ਨੇ, ਸਟੂਡੈਂਟਸ ਦੀ ਜਿਹੜੀ ਮੈਂਟਲ ਮੈਂਟਲ ਹੈਲਥ ਆ ਉਹਦੇ ਤੇ ਅਸਰ ਪੈ ਰਿਹਾ, ਉਹਨਾਂ ਦੀ ਐਜੂਕੇਸ਼ਨ ਤੇ ਪੈ ਰਿਹਾ, ਤੇ ਇਹਦੇ ਨਾਲ ਹੋਰ ਬੜੀਆਂ ਬੁਰਾਈਆਂ ਸਮਾਜ ਦੇ ਵਿੱਚ ਪੈਦਾ ਹੋ ਰਹੀਆਂ ਨੇ। ਖੈਰ, ਅਦਾਲਤ ਦੇ ਵਿੱਚ ਕੇਸ ਕਰ ਦੇਣਾ ਇੱਕ ਚੀਜ਼ ਹੈ ਤੇ ਉਸ ਕੇਸ ਨੂੰ ਸਾਬਤ ਕਰਨਾ ਜਾਂ ਕੇਸ ਚਲਾਉਣ ਲਈ ਅਦਾਲਤ ਨੂੰ ਰਾਜ਼ੀ ਕਰ ਲੈਣਾ ਵੀ ਤੁਸੀਂ ਕੇਸ ਚਲਾਉਣ ਦੀ ਇਜਾਜ਼ਤ ਦੇ ਦਿਓ ਸਾਨੂੰ, ਉਹ ਵੱਖਰੀਆਂ ਗੱਲਾਂ ਨੇ। ਸੋ ਪਹਿਲਾ ਸਟੈਪ ਜਿਹੜਾ ਆ ਉਹ ਓਨਟਾਰੀਓ ਸਕੂਲ ਬੋਰਡ ਨੇ ਕਲੀਅਰ ਕਰ ਲਿਆ। ਉਸ ਦੇ ਮੁਤਾਬਕ ਅੱਠ ਬਿਲੀਅਨ ਦੇ ਲਾਸੂਟ ਜਿਹੜੇ ਓਨਟਾਰੀਓ ਸਕੂਲ ਬੋਰਡ ਨੇ ਫਾਈਲ ਕੀਤਾ ਸੀ, ਇਹ ਇਹਦੇ ਵਿੱਚ ਸੁਪੀਰੀਅਰ ਕੋਰਟ ਨੇ ਮੈਟਾ, ਸਨੈਪਚੈਟ ਤੇ ਟਿਕਟੌਕ ਦੇ ਖਿਲਾਫ ਜਿਹੜੇ ਨੇ ਕੇਸ ਚਲਾਉਣ ਦੀ ਇਜਾਜ਼ਤ ਦੇ ਦਿੱਤੀ ਹੈ। ਇਸ ਤੋਂ ਇਲਾਵਾ ਕੁਝ ਹੋਰ ਸਕੂਲ ਬੋਰਡ ਹੈਗੇ ਨੇ ਤੇ ਸਕੂਲ ਨੇ, ਤੇ ਉਹ ਵੀ ਤੇਰਾਂ ਚੌਦਾਂ ਦੇ ਬਰਾਬਰ ਉਹਨਾਂ ਦੀ ਗਿਣਤੀ ਬਣਦੀ ਹੈ ਤੇ ਅੱਠ ਬਿਲੀਅਨ ਹਰਜਾਨੇ ਦਾ ਕੇਸ ਹੋਇਆ ਤੇ ਉੱਥੇ ਇਹ ਦੋਸ਼ ਲਾਇਆ ਜਾ ਰਿਹਾ ਕਿ ਐਡਿਕਟਿਵ ਹੈ ਇਹ ਜਿਹੜੇ ਪਲੇਟਫਾਰਮ ਨੇ ਤੇ ਸਟੂਡੈਂਟਸ ਦੀਆਂ ਅਚੀਵਮੈਂਟਸ ਜਿਹੜੀਆਂ ਨੇ ਬਹੁਤ ਪਿੱਛੇ ਰਹਿ ਗਈਆਂ ਨੇ ਤੇ ਮੈਂਟਲ ਹੈਲਥ ਤੇ ਬਹੁਤ ਸਾਰੀਆਂ ਵੈਲਬੀਇੰਗ ਦੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਤੇ ਸਟੂਡੈਂਟ ਪਿੱਛੇ ਪੈ ਗਏ ਨੇ। ਪਰ ਸੋਸ਼ਲ ਮੀਡੀਆ ਕੰਪਨੀਆਂ ਇਸ ਦਾ ਜਵਾਬ ਦੇਣ ਲਈ ਤਿਆਰ ਨੇ। ਮੇਟਾ ਦੇ ਸਪੋਕਸਪਰਸਨ ਨੇ ਲਿਖਤੀ ਸੰਦੇਸ਼ ਦੇ ਵਿੱਚ ਇਹ ਕਿਹਾ ਕਿ ਅਸੀਂ ਆਪਣੇ ਆਪ ਨੂੰ ਬਚਾਉਣ ਲਈ ਬਹੁਤ ਸਖਤੀ ਨਾਲ ਇਸ ਕੇਸ ਵਿੱਚ ਅੱਗੇ ਆਵਾਂਗੇ, ਭਾਵੇਂ ਕਿ ਕੇਸ ਚੱਲਣ ਦੀ ਮਨਜ਼ੂਰੀ ਮਿਲ ਗਈ ਓਨਟੇਰੀਓ ਵਾਲਿਆਂ ਨੂੰ ਹੁਣ ਮਿਲ ਗਈ ਹੈ, ਓਨਟੇਰੀਓ ਸਕੂਲ ਬੋਰਡ ਨੂੰ, ਜਿਹੜੇ ਬਾਕੀ ਨੇ ਉਹ ਖੁਸ਼ ਨੇ ਕਿ ਸਾਨੂੰ ਵੀ ਮਿਲ ਜਾਣੀ ਹੈ। ਪਰ ਇਹ ਜਿਹੜਾ ਉਹ ਕਹਿੰਦੇ ਨੇ ਕਿ ਅਸੀਂ ਬੱਚਿਆਂ ਵਾਸਤੇ ਤੇ ਮਿਲੀਅਨਸ ਤੇ ਜਿਹੜੇ ਸਾਡੇ ਯੂਜ਼ਰ ਹੈਗੇ ਨੇ ਖਾਸ ਤੌਰ ਤੇ ਇੰਸਟਾ ਵਗੈਰਾ ਤੇ, ਉਹ ਆਪਣੇ ਆਪ ਨੂੰ ਬਹੁਤ ਵਧੀਆ ਤਰੀਕੇ ਨਾਲ ਪੇਸ਼ ਕਰ ਰਹੇ ਨੇ ਤੇ ਉਹਨਾਂ ਨੂੰ ਬਚਾਉਣ ਲਈ ਤੇ ਉਹਨਾਂ ਨੂੰ ਐਜੂਕੇਸ਼ਨ ਦੇਣ ਲਈ ਅਸੀਂ ਬਹੁਤ ਕੁਝ ਕਰ ਰਹੇ ਹਾਂ। ਹੁਣ ਅਦਾਲਤ ਦੇ ਵਿੱਚ ਕੇਸ ਇਹ ਲੰਬਾ ਚੱਲਣ ਦੀ ਸੰਭਾਵਨਾ ਹੈ ਤੇ ਇਹ ਜਿਹੜੀ ਇੱਕ ਇੱਕ ਏਜ ਹੁੰਦੀ ਹੈ ਖਾਸ ਤੌਰ ਤੇ, ਉਸ ਦੇ ਵਿੱਚ ਉਹ ਕਿਵੇਂ ਪ੍ਰਭਾਵਿਤ ਕਰ ਰਹੇ ਨੇ, ਚੰਗੇ ਤਰੀਕੇ ਨਾਲ ਕਿ ਬੁਰੇ ਤਰੀਕੇ ਨਾਲ, ਇਹ ਹੁਣ ਉਹਨਾਂ ਨੂੰ ਕੋਰਟ ਦੇ ਵਿੱਚ ਦੱਸਣਾ ਪਏਗਾ। ਸੇ ਇਹ ਕੇਸ ਅਜੇ ਵੀ ਅਦਾਲਤ ਵਿੱਚ ਕਿਤੇ ਸਾਬਤ ਨਹੀਂ ਹੋਇਆ, ਪਰ ਇਹ ਚੱਲਣ ਚੱਲੇਗੀ ਪ੍ਰੋਸੀਡਿੰਗ, ਆਪੋ ਆਪਣਾ ਪੱਖ ਜਿਹੜਾ ਨਾ ਉਹ ਰੱਖਣਗੇ ਸਾਰੇ। ਇਹ ਬੜੀ ਵੱਡੀ ਹੈ ਗੱਲ ਤੇ ਜੇ ਕੈਨੇਡਾ ਦੇ ਵਿੱਚ ਇਸ ਤਰ੍ਹਾਂ ਹੋ ਜਾਂਦਾ ਜਾਂ ਅਸੀਂ ਇਹ 'ਚ ਕੁਝ ਕਹਿ ਨਹੀਂ ਸਕਦੇ, ਪਰ ਜੇ ਅੱਗੇ ਚੱਲ ਕੇ ਕੁਝ ਹੋ ਜਾਂਦਾ ਤਾਂ ਫਿਰ ਅਸੀਂ ਇਹ ਦੇਖ ਸਕਦੇ ਹਾਂ ਕਿ ਹੋਰਨਾਂ ਮੁਲਕਾਂ ਦੇ ਵਿੱਚ ਵੀ ਇਹਨਾਂ ਚੀਜ਼ਾਂ ਨੂੰ ਫੋਲੋ ਕੀਤਾ ਜਾ ਸਕਦਾ ਹੈ ਤੇ ਇਹ ਮੁਸ਼ਕਲ ਜਿਹੜੀ ਹੈ ਬਹੁਤ ਜ਼ਿਆਦਾ ਵੱਧ ਸਕਦੀ ਹੈ ਸੋਸ਼ਲ ਮੀਡੀਆ ਲਈ। ਪਰ ਹਾਲ ਦੀ ਘੜੀ ਸੋਸ਼ਲ ਮੀਡੀਆ ਦੀ ਜਿਹੜੀ ਜਿਹੜੀ ਇਹਨਾਂ ਦੀ ਖਾਸ ਤੌਰ ਤੇ ਪਕੜ ਹੈ ਰਾਜਨੀਤੀ ਦੇ ਉੱਪਰ ਬਹੁਤ ਜ਼ਿਆਦਾ ਹੈ ਜੀ।
ਹੀਰ ਸਾਹਿਬ, ਮੈਂ ਹੁਣ ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਮੁਲਕ ਦੇ ਸਭ ਤੋਂ ਤਾਕਤਵਰ ਵਾਲੇ ਬੰਦੇ ਦੀ ਗੱਲ ਕਰਨੀ, ਸਮਝ ਗਏ ਹੋਣੇ ਤੁਸੀਂ ਮੈਂ ਡੋਨਲਡ ਟਰੰਪ ਦੀ ਗੱਲ ਕਰਨੀ।
ਹੂੰ
ਵੈਸੇ ਤੇ ਉਹ ਕਈਆਂ ਦੇ ਪੇਸ਼ ਪਏ ਨੇ, ਪਰ ਕੈਨੇਡਾ ਦੇ ਪੇਸ਼ ਉਹ ਕੁਝ ਜ਼ਿਆਦਾ ਪਏ ਨੇ। ਹੁਣ ਕੈਨੇਡਾ ਬਾਬਤ ਗਲਤ ਜਾਣਕਾਰੀ ਦੇ ਰਹੇ ਨੇ, ਕੀ ਆਂਦੇ ਨੇ?
ਦੇਖੋ, ਉਹ ਬਿਲਕੁਲ ਵਪਾਰੀ ਵਾਂਗ ਕੰਮ ਕਰ ਰਹੇ ਨੇ, ਸੌਦੇਬਾਜ਼ੀ ਡਟ ਕੇ ਹੋ ਰਹੀ ਹੈ, ਜਿਹਦੇ ਲਈ ਇੱਕ ਸੌਰੀ ਟੂ ਸੇ, ਪਰ ਪੰਜਾਬ ਦੇ ਵਿੱਚ ਇੱਕ ਨਾ ਕਈ ਵਪਾਰ ਦੇ ਵਿੱਚ, ਮੈਂ ਨਹੀਂ ਕਹਿੰਦਾ ਸਾਰੇ ਕਹਿੰਦੇ ਨੇ, ਤੁਸੀਂ ਲਫ਼ਜ਼ ਸੁਣਿਆ ਹੋਵੇਗਾ, ਕਹਿੰਦੇ ਜੀ ਵਪਾਰ ਝੂਠ ਦਾ ਹੁੰਦਾ।
ਹੂੰ ਹੂੰ ਬਿਲਕੁਲ ਜੀ।
ਸੋ ਜੇ ਹੁਣ ਉਹ ਕੋਈ ਇਹ ਵਪਾਰ ਕਰਨ ਤੇ ਆ ਗਿਆ ਤੇ ਫਿਰ ਉਸ ਨੂੰ ਕੁਛ ਨਾ ਕੁਛ ਮਾੜਾ ਮੋਟਾ ਕਰਨਾ ਪਏਗਾ।
ਹੂੰ ਕੁੰਡੀ ਕੁੰਡੀ ਘੁਮਾਉਣੀ ਪੈਂਦੀ ਹੈ।
ਹਾਂਜੀ, ਸੋ ਡੋਨਲਡ ਟਰੰਪ ਹੋਰਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ ਕੈਨੇਡਾ ਬਾਬਤ, ਉਹ ਚੱਲਦੀਆਂ ਰਹਿਣਗੀਆਂ। ਅੱਜ ਦੀ ਡੇਟ ਵਿੱਚ ਸਥਿਤੀ ਇਹ ਹੈ ਕਿ ਕੁਝ ਵਸਤਾਂ ਤੇ ਉਹਨਾਂ ਨੇ ਲਾ ਦਿੱਤੇ ਨੇ, ਕੁਝ ਤੇ ਕੈਨੇਡੀਅਨ ਨੇ ਲਾ ਦਿੱਤੇ ਨੇ, ਗਹਿਮਾ ਗਹਿਮੀ ਪੂਰੀ ਤਰ੍ਹਾਂ ਜਾਰੀ ਹੈ। ਸੋ ਡੋਨਲਡ ਟਰੰਪ ਨੇ ਜਿਹੜੇ ਹੁਣ ਕੰਮ ਕੀਤੇ ਨੇ ਉਹਦੇ ਬਾਰੇ ਅਸੀਂ ਗੱਲ ਕਰਦੇ ਹਾਂ ਕਿ ਡੋਨਲਡ ਟਰੰਪ ਕੀ ਕਹਿੰਦੇ ਨੇ। ਜਸਟਨ ਟਰੂਡੋ ਹੋਣਾ ਦੇ ਬਾਰੇ ਜੋ ਉਹਨਾਂ ਨੇ ਗੱਲਾਂ ਕੀਤੀਆਂ ਕਿ ਇਕਵੰਜਵੀਂ ਸਟੇਟ ਦਾ ਜਿਹੜਾ ਉਹ ਗਵਰਨਰ ਹੈ, ਪਰ ਹੁਣ ਜੋ ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਕੈਨੇਡਾ ਉਹਨਾਂ ਮੁਲਕਾਂ ਦੇ ਵਿੱਚੋਂ ਹੈ ਕਿ ਜਿੱਥੇ ਟੈਰਿਫ ਰੇਟ ਜਿਹੜਾ ਬਹੁਤ ਜ਼ਿਆਦਾ ਹੈ ਦੁਨੀਆ ਦੇ ਵਿੱਚ, ਦੁਨੀਆ 'ਚ ਸਭ ਤੋਂ ਜ਼ਿਆਦਾ, ਇਸ ਤਰ੍ਹਾਂ ਵੀ ਕਿਹਾ। ਜਦ ਕਿ ਅਸਲੀਅਤ ਜਿਹੜੀ ਆ ਉਹ ਇਹ ਦੱਸੀ ਜਾਂਦੀ ਹੈ ਕਿ ਕੈਨੇਡਾ ਦਾ ਔਸਤ ਟੈਰਿਫ ਰੇਟ ਇੰਟਰਨੈਸ਼ਨਲ ਵਸਤਾਂ ਦੇ ਉੱਪਰ ਇੱਕ ਪੁਆਇੰਟ ਤਿੰਨ ਸੱਤ ਪਰਸੈਂਟ ਹੈ। ਇਹ ਵਰਲਡ ਬੈਂਕ ਦੇ ਅੰਕੜੇ ਕਹਿੰਦੇ ਨੇ ਦੋ ਹਜ਼ਾਰ ਬਾਈ ਦੇ, ਜਿਹੜੇ ਜਿਹੜੇ ਅਵੇਲੇਬਲ ਨੇ, ਤੇ ਇਹ ਯੂ ਐਸ ਏ ਨਾਲੋਂ ਵੀ ਘੱਟ ਹੈ, ਜਦ ਕਿ ਯੂ ਐਸ ਏ ਵਾਲਿਆਂ ਦਾ ਇੱਕ ਪੁਆਇੰਟ ਚਾਰ ਨੌਂ ਹੈ। ਤੇ ਇੱਕ ਸੌ ਸੈਂਤੀ ਮੁਲਕਾਂ ਦੇ ਵਿੱਚ ਸਾਬਤ ਹੁੰਦਾ ਹੈ ਕਿ ਕੈਨੇਡਾ ਜਿਹੜਾ ਆ, ਉਹ ਜਿਹੜਾ ਸਭ ਤੋਂ ਘੱਟ ਜਿਹਨਾਂ ਦਾ ਟੈਰਿਫ ਹੈ, ਉਹਨਾਂ ਮੁਲਕਾਂ ਦੇ ਵਿੱਚ ਗਿਣਤੀ ਹੁੰਦੀ ਹੈ। ਸਭ ਤੋਂ ਉੱਪਰ ਜਿਹੜਾ ਇੱਕ ਬਰਮੂਡਾ ਨਾਂ ਦਾ ਇੱਕ ਛੋਟਾ ਜਿਹਾ ਮੁਲਕ ਹੈ, ਉਹਨਾਂ ਨੇ ਸਾਢੇ ਉਨੱਤੀ ਪਰਸੈਂਟ ਲਾਇਆ ਹੋਇਆ। ਇੰਡੀਆ ਵਾਲਿਆਂ ਨੇ ਗਿਆਰਾਂ ਪੁਆਇੰਟ ਚਾਰ ਛੇ ਪਰਸੈਂਟ ਲਾਇਆ ਹੋਇਆ ਹੈ। ਸਾਊਥ ਅਫਰੀਕਾ ਅੱਠ ਪੁਆਇੰਟ ਛੇ, ਬ੍ਰਾਜ਼ੀਲ ਸੱਤ ਪੁਆਇੰਟ ਚਾਰ, ਮੈਕਸੀਕੋ ਚਾਰ ਪੁਆਇੰਟ ਸੱਤ ਪੰਜ ਤੇ ਚਾਈਨਾ ਵਾਲਿਆਂ ਨੇ ਤਿੰਨ ਪਰਸੈਂਟ ਦੇ ਲਾਗੇ ਲਾਇਆ ਹੋਇਆ। ਹੁਣ ਜਿਹੜੇ ਉਹਨਾਂ ਨੇ ਕਲੇਮ ਕੀਤੇ ਨੇ, ਇਹਨਾਂ ਨੂੰ ਮੈਂ ਅਸੀਂ ਜਿਹੜਾ ਇੱਕ ਮੀਡੀਆ ਅਦਾਰੇ ਦੇ ਧੰਨਵਾਦ ਸਹਿਤ ਉਹਨਾਂ ਦੇ ਅੰਕੜੇ ਜਿਹੜੇ ਨੇ ਸਾਂਝੇ ਕਰ ਰਹੇ ਹਾਂ ਕਿ ਟਰੰਪ ਡੋਨਲਡ ਟਰੰਪ ਨੇ ਪਿਛਲੇ ਦਿਨਾਂ ਦੇ ਵਿੱਚ ਕੈਨੇਡਾ ਦੇ ਬਾਰੇ ਨੌ ਗਲਤ ਫਹਿਮੀਆਂ, ਗਲਤ ਖਬਰਾਂ ਜਿਹੜੀਆਂ ਸੀ ਦੁਨੀਆ ਦੇ ਵਿੱਚ, ਉਹਨਾਂ ਦਾ ਪ੍ਰਚਾਰ ਕੀਤਾ। ਹੁਣ ਉਹ ਉਹ ਕਿਹੜੀਆਂ-ਕਿਹੜੀਆਂ ਨੇ ਨੌ, ਉਹਨਾਂ ਦੇ ਬਾਰੇ ਗੱਲ ਕਰਦੇ ਹਾਂ। ਜਿਹੜੀ ਇੱਕ ਦੀ ਅਸੀਂ ਕਰ ਚੁੱਕੇ ਤੇ ਅੱਠ ਹੋਰਨਾਂ ਦੀ ਕਰਦੇ ਹਾਂ। ਉਹਨਾਂ ਨੇ ਗਲਤ ਤਰੀਕੇ ਨਾਲ ਇਹ ਕਲੇਮ ਕੀਤਾ ਕਿ ਕੈਨੇਡੀਅਨ ਪਬਲਿਕ ਜਿਹੜੀ ਹੈ, ਅਮਰੀਕਾ ਦੀ ਇਕਵੰਜਵੀਂ ਸਟੇਟ ਬਣਨ ਨੂੰ ਤਿਆਰ ਹੈ ਤੇ ਬਹੁਤੇ ਕੈਨੇਡੀਅਨ ਇਹ ਚਾਹੁੰਦੇ ਨੇ, ਜਦ ਕਿ ਅਸਲ ਵਿੱਚ ਇਹ ਸਹੀ ਨਹੀਂ ਹੈ ਤੇ ਕੈਨੇਡੀਅਨ ਪਬਲਿਕ ਇਸ ਦਾ ਵਿਰੋਧ ਕਰਦੀ ਹੈ। ਤੇ ਨਾਲ ਉਹਨਾਂ ਨੇ ਕਿਹਾ ਕਿ U S A the trade deficit ਜਿਹੜਾ ਕੈਨੇਡਾ ਦੇ ਨਾਲ ਆ ਦੋ ਸੌ ਬਿਲੀਅਨ ਡਾਲਰ ਹੈ, ਜਦ ਕਿ ਅਸਲੀਅਤ ਇਸ ਦੇ ਲਾਗੇ ਛਾਗੇ ਵੀ ਨਹੀਂ ਹੈ, ਇਹ ਸੌ ਬਿਲੀਅਨ ਤੋਂ ਵੀ ਘੱਟ ਹੈ, ਜੋ ਕਿ ਸਮਝ ਵਿੱਚ ਵੀ ਆਉਂਦਾ ਹੈ ਕਿਉਂਕਿ ਯੂ ਐਸ ਏ ਦੀ ਬਹੁਤ ਵੱਡੀ ਆਬਾਦੀ ਹੈ, ਕੈਨੇਡਾ ਦੀ ਆਬਾਦੀ ਉਸ ਨਾਲੋਂ ਬਹੁਤ ਜ਼ਿਆਦਾ ਘੱਟ ਹੈ। ਤੇ ਇਸ ਤੋਂ ਇਲਾਵਾ ਉਹਨਾਂ ਨੇ ਕਲੇਮ ਕੀਤਾ ਹੈ ਕਿ ਯੂ ਐਸ ਏ ਤੋਂ ਕੈਨੇਡਾ ਵਾਲੇ ਖੇਤੀਬਾੜੀ ਦੇ ਐਕਸਪੋਰਟਸ ਨਹੀਂ ਲੈਂਦੇ, ਜਦ ਕਿ ਕੈਨੇਡਾ ਜਿਹੜਾ ਹੈ ਸੈਕੰਡ ਬਿਗੇਸਟ ਬਾਇਰ ਹੈ ਅਮਰੀਕਨ ਖੇਤੀਬਾੜੀ ਵਸਤਾਂ ਦਾ, ਖੇ ਸਭ ਤੋਂ ਦੂਸਰਾ ਵੱਡਾ ਖਰੀਦਦਾਰ ਹੈ, ਤੇ ਉਹ ਕਹਿੰਦੇ ਨੇ ਕਿ ਕੈਨੇਡਾ ਵਾਲੇ ਸਾਡੇ ਤੋਂ ਖੇਤੀਬਾੜੀ ਦੀ ਕੋਈ ਚੀਜ਼ ਨਹੀਂ ਖਰੀਦਦੇ। ਨਾਲੋਂ ਕਲੇਮ ਕਰਦੇ ਨੇ ਕਿ ਯੂ ਐਸ ਏ ਵਾਲੇ ਬੈਂਕਸ, ਯੂ ਐਸ ਏ ਦੀਆਂ ਬੈਂਕਸ ਨੂੰ ਕੈਨੇਡਾ ਵਾਲੇ ਉਹ ਆਪਣੇ ਦੇਸ਼ ਵਿੱਚ ਬਿਜ਼ਨਸ ਕਰਨ ਦੀ ਇਜਾਜ਼ਤ ਨਹੀਂ ਦਿੰਦੇ, ਜਦ ਕਿ ਬਾਰਾਂ ਤੋਂ ਵੱਧ ਜਿਹੜੀਆਂ ਬੈਂਕਾਂ ਅਮਰੀਕਾ ਦੀਆਂ ਜਿਹੜੀਆਂ ਨੇ ਕੈਨੇਡਾ ਵਿੱਚ ਆਪਰੇਟ ਕਰ ਰਹੀਆਂ ਨੇ। ਤੇ ਇਹਦੇ ਵਿੱਚ ਇੱਕ ਹੋਰ ਕਲੇਮ ਉਹ ਕਰਦੇ ਨੇ ਕਿ ਕੈਨੇਡਾ ਨੂੰ ਜਿਹੜਾ ਹੈ ਚੀਨ ਅਤੇ ਰੂਸ ਦੇ ਜਹਾਜ਼ਾਂ ਨੇ ਘੇਰਿਆ ਹੋਇਆ, ਸਮੁੰਦਰੀ ਜਹਾਜ਼ਾਂ ਨੇ ਘੇਰਿਆ ਹੋਇਆ। ਇਹ ਕਿਸੇ ਕਾਲਪਨਿਕ ਕਹਾਣੀ ਤੋਂ ਵੱਧ ਨਹੀਂ, ਇਹ ਬਿਲਕੁਲ ਵੀ ਸੱਚ ਨਹੀਂ ਹੈ। ਤੇ ਹੁਣ ਉਹਨਾਂ ਨੇ ਕਲੇਮ ਕੀਤਾ ਕੁਝ ਦਿਨ ਪਹਿਲਾਂ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਇਹ ਜਿਹੜੀ ਵਪਾਰਕ ਜੰਗ ਹੈ ਇਸ ਨੂੰ ਵਰਤ ਕੇ ਪ੍ਰਧਾਨ ਮੰਤਰੀ ਦੀ ਗੱਦੀ ਨੂੰ ਚਿੰਬੜੇ ਰਹਿਣਾ ਚਾਹੁੰਦੇ ਹਨ, ਜਦ ਕਿ ਇਹ ਸੱਚਾਈ ਨਹੀਂ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਸਤੀਫਾ ਦੇ ਚੁੱਕੇ ਨੇ ਤੇ ਬਹੁਤ ਜਲਦੀ ਉਹਨਾਂ ਦੀ ਜਗ੍ਹਾ ਨਵੇਂ ਪ੍ਰਧਾਨ ਮੰਤਰੀ ਆ ਰਹੇ ਨੇ ਤੇ ਨਾ ਅਗਲੀਆਂ ਇਲੈਕਸ਼ਨਾਂ ਦੇ ਵਿੱਚ ਜਸਟਿਨ ਟਰੂਡੋ ਨੇ ਅਜੇ ਤੱਕ ਕੁਝ ਫਾਈਟ ਕਰਨ ਦੀ ਕੋਈ ਗੱਲ ਕੀਤੀ ਹੈ। ਨਾਲ ਦੀ ਨਾਲ ਉਹ ਕਹਿੰਦੇ ਨੇ ਕਿ ਨੇਟੋ ਦੇ ਵਿੱਚ ਡਿਫੈਂਸ ਦੇ ਜਰੀਏ ਜਿਹੜੇ ਸਮਝੌਤੇ ਹੋਏ ਨੇ, ਉਹਨਾਂ ਦੇ ਤਹਿਤ ਕੈਨੇਡਾ ਵਾਲੇ ਆਪਣੀ ਜੀਡੀਪੀ ਦਾ ਇੱਕ ਪਰਸੈਂਟ ਤੋਂ ਘੱਟ ਜਿਹੜਾ ਹੈ ਉਹ ਡਿਫੈਂਸ ਤੇ ਖਰਚਦੇ ਨੇ, ਜਦ ਕਿ ਨੇਟੋ ਦੇ ਅੰਕੜੇ ਇਹ ਕਹਿੰਦੇ ਨੇ ਕਿ ਕੈਨੇਡਾ ਵਾਲਿਆਂ ਨੇ ਇੱਕ ਪੁਆਇੰਟ ਤਿੰਨ ਸੱਤ ਪਰਸੈਂਟ ਜਿਹੜਾ ਉਹ ਖਰਚਿਆ। ਸੋ ਡੋਨਲਡ ਟਰੰਪ ਹੋਰਾਂ ਨੇ ਜਿਹੜੇ ਇਹ ਬਿਆਨ ਦਿੱਤੇ ਨੇ ਪਿਛਲੇ ਦਿਨਾਂ ਦੇ ਵਿੱਚ, ਇਹ ਨੌ ਗੱਲਾਂ ਜਿਹੜੀਆਂ ਨੇ ਉਹਨਾਂ ਨੇ ਕਲੇਮ ਕੀਤੀਆਂ ਨੇ ਕੈਨੇਡਾ ਬਾਰੇ। ਇਹ ਉਹਨਾਂ ਦਾ ਆਪਣਾ ਹੀ ਇੱਕ ਮੀਡੀਆ ਜਿਹੜਾ ਉਹ ਉਹਨਾਂ ਦੀ ਜਾਣਕਾਰੀ ਦੇ ਰਿਹਾ ਕਿ ਸਾਡੇ ਰਾਸ਼ਟਰਪਤੀ ਜੋ ਆ ਕੈਨੇਡਾ ਬਾਰੇ ਗੱਲਾਂ ਕਰ ਰਹੇ ਨੇ, ਉਹ ਸਹੀ ਨਹੀਂ।
ਇਹ ਨੌ ਤੋਂ ਅਠਾਰਾਂ ਕਦੋਂ ਬਣ ਜਾਣੀਆਂ, ਇਹਦੇ 'ਚ ਵੀ ਕੋਈ ਸ਼ੱਕ ਨਹੀਂ ਜੀ।
ਹੋਣਗੀਆਂ ਵੀ, ਇਹ ਤਾਂ ਮੋਟੀਆਂ ਮੋਟੀਆਂ ਨਹੀਂ ਹੈਗੀਆਂ ਨੇ, ਹੋਰ ਵੀ ਹੈਗੀਆਂ ਨੇ, ਕਈ ਹੈਗੀਆਂ ਨੇ।
ਬਿਲਕੁਲ।
ਫੈਂਟਾਨਾਈਲ ਦੀ ਗੱਲ ਹੈ ਕਿ ਇੰਨਾ ਨਸ਼ਾ ਆਉਂਦਾ ਕੈਨੇਡਾ ਤੋਂ, ਕਿੰਨਾ ਆਉਂਦਾ ਦੱਸ ਨਹੀਂ ਸਕੇ। ਕੈਨੇਡਾ ਵਾਲੇ ਕਹਿੰਦੇ ਨੇ ਕਿ ਇੱਕ ਪਰਸੈਂਟ ਤੋਂ ਵੀ ਘੱਟ ਆਉਂਦਾ, ਉਹ ਸੱਚਾਈ ਨਹੀਂ ਹੈ।
ਜੀ ਹੀਰ ਸਾਹਿਬ, ਅ, ਅਮਰੀਕਾ ਦੀ ਗੱਲ ਕ- ਚੱਲ ਰਹੀ ਹੈ ਤੇ ਇੱਕ ਗੱਲ ਹੋਰ ਕਰ ਲੈਂਦੇ। ਕਹਿੰਦੇ ਜੇ ਕੈਨੇਡੀਅਨਾਂ ਨੇ ਹੁਣ ਅਮਰੀਕਾ ਜਾਣਾ ਤੇ ਉਹਨਾਂ ਤੇ ਵੀ ਕੁਝ ਨਵੀਆਂ ਸ਼ਰਤਾਂ ਲੱਗ ਗਈਆਂ ਨੇ, ਉਹ ਕਿਹੜੀਆਂ?
ਕੈਨੇਡਾ ਤੇ ਅਮਰੀਕਾ ਦਾ ਜਿਹੜਾ ਬਾਰਡਰ ਹੈ ਕਿ ਇਸ ਤਰ੍ਹਾਂ ਕਿ ਜਿਹੜੇ ਦੋਵਾਂ ਦੇਸ਼ਾਂ ਦੇ ਨਾਗਰਿਕ ਹੈ, ਇਹ ਤੇ ਇੱਥੋਂ ਤੱਕ ਪਹਿਲਾਂ ਹੁੰਦਾ ਸੀ ਕਿ ਜੇ ਤੁਹਾਡੇ ਕੋਲ ਇੰਡੀਅਨ ਪਾਸਪੋਰਟ ਹੈ ਤੇ ਉਹ ਤੁਹਾਡੇ ਕੋਲ ਕੈਨੇਡਾ ਦੀ ਪੀਆਰ ਹੈ ਤੇ ਪੀਆਰ ਵਾਲਾ ਕਾਗਜ਼ ਵਿੱਚ ਲੱਗਾ ਤੇ ਤੁਹਾਨੂੰ ਯੂ ਐਸ ਏ ਦਾ ਵੀਜ਼ਾ ਲੈਣ ਦੀ ਲੋੜ ਨਹੀਂ ਸੀ। ਬਾਰਡਰ ਤੇ ਤੁਸੀਂ ਜਾਂਦੇ ਹੋ ਤੇ ਉਹ ਦਿਖਾ ਕੇ ਤੁਸੀਂ ਪਾਰ ਲੰਘ ਜਾਂਦੇ ਸੀ। ਤੇ ਉਹ ਹੌਲੀ ਹੌਲੀ ਕੈਨੇਡਾ ਵਾਲਿਆਂ ਨੇ ਪੀਆਰ ਕਾਰਡ ਕਰ ਦਿੱਤਾ ਤੇ ਉਹਨਾਂ ਨੇ ਕਹਿ ਦਿੱਤਾ ਕਿ ਜਿਹੜਾ ਇੰਡੀਆ ਦਾ ਸਿਟੀਜ਼ਨ ਕੈਨੇਡਾ ਵਿੱਚ ਰਹਿ ਰਿਹਾ, ਚਾਹੇ ਉਹ ਉਸ ਕੋਲ ਕੈਨੇਡਾ ਦੀ ਪੀਆਰ ਹੈ, ਉਹਨੂੰ ਹੁਣ ਵੀਜ਼ਾ ਲੈਣਾ ਪਏਗਾ। ਸੋ ਉਹ ਸ਼ਰਤ ਲੱਗ ਗਈ। ਪਰ ਕੈਨੇਡੀਅਨ ਪਾਸਪੋਰਟ ਹੋਲਡਰਾਂ ਲਈ ਰਸਤੇ ਬੜੇ ਖੁੱਲੇ, ਇੱਥੋਂ ਤੱਕ ਕਿ ਕੈਨੇਡੀਅਨ ਏਅਰਪੋਰਟਾਂ ਦੇ ਉੱਪਰ ਜਿਹੜੇ ਹਵਾਈ ਯਾਤਰਾ ਕਰਕੇ ਜਾਂਦੇ ਨੇ, ਉਹਨਾਂ ਦੀ ਜਿਹੜੀ ਇਮੀਗ੍ਰੇਸ਼ਨ ਕਲੀਅਰੈਂਸ ਆ ਉਹ ਕੈਨੇਡਾ ਦੇ ਵਿੱਚੋਂ ਹੀ ਹੋ ਜਾਂਦੀ ਆ। ਇਸ ਤਰ੍ਹਾਂ ਦੀਆਂ ਸਹੂਲਤਾਂ ਨੇ ਤੇ ਬਾਰਡਰ ਤੋਂ ਗੱਡੀਆਂ ਦੇ ਵਿੱਚ ਬੈਠ ਕੇ ਗੱਲ ਹੀ ਕੋਈ ਨਹੀਂ, ਜਿੱਧਰ ਨੂੰ ਮਰਜ਼ੀ ਜਾਓ ਆਓ, ਮਾੜਾ ਮੋਟਾ ਹੁੰਦਾ ਚੈੱਕ ਚੁੱਕ ਕਰਦੇ ਨੇ ਤੇ ਗੱਡੀ ਵਿੱਚ ਕਈ ਵਾਰੀ ਬੈਠਿਆਂ ਨੂੰ ਸ਼ਕਲ ਵੀ ਨਹੀਂ ਦੇਖਦੇ, ਬੈਠੇ ਬੈਠੇ ਤੁਹਾਨੂੰ ਉਹ ਜਿਹੜਾ ਜਿਵੇਂ ਪਰਚੀ ਕਟਾਉਣੀ ਹੁੰਦੀ ਹੈ ਇਵੇਂ ਕਟਾ ਕੇ ਤੇ ਪਾਸ ਕਰ ਦਿੰਦੇ ਨੇ। ਪਰ ਹੁਣ ਕੁਝ ਚੀਜ਼ਾਂ ਬਦਲ ਰਹੀਆਂ ਨੇ। ਇਹ ਇਹ ਜਿਹੜੀ ਹੈ ਜਾਣਕਾਰੀ ਜਿਹੜੀ ਹੈ ਅਜੇ ਡਿਟੇਲ ਵਿੱਚ ਕੁਝ ਦਿਨਾਂ ਦੇ ਵਿੱਚ ਆਵੇਗੀ। ਉਹ ਇਹ ਹੈ ਕਿ ਅਗਰ ਤੁਸੀਂ ਇੱਕ ਮਹੀਨਾ ਜਾਂ ਇੱਕ ਮਹੀਨੇ ਇੱਕ ਮਹੀਨੇ ਤੋਂ ਵੱਧ ਤੁਸੀਂ ਤੀਹ ਦਿਨਾਂ ਤੋਂ ਵੱਧ ਯੂ ਐਸ ਏ ਦੇ ਵਿੱਚ ਰਹਿਣਾ ਤੇ ਤੁਹਾਨੂੰ ਯੂ ਐਸ ਏ ਦੇ ਵਿੱਚ ਉਹਨਾਂ ਦੇ ਦਫ਼ਤਰ ਦੇ ਵਿੱਚ ਗਵਰਨਮੈਂਟ ਦੇ ਜਿਹੜੇ ਆਫਿਸ ਨੇ ਉਹਨਾਂ ਨਾਲ ਰਜਿਸਟ੍ਰੇਸ਼ਨ ਕਰਾਉਣੀ ਪਏਗੀ। ਫੋਰਨ ਨੈਸ਼ਨਲਸ ਜਿਹੜੇ ਯੂ ਐਸ ਏ ਦੇ ਵਿੱਚ ਤੀਹ ਦਿਨਾਂ ਤੋਂ ਵੱਧ ਰਹਿਣਗੇ, ਉਹਨਾਂ ਨੂੰ ਰਜਿਸਟ੍ਰੇਸ਼ਨ ਕਰਾਉਣੀ ਪਏਗੀ ਤੇ ਉਹਨਾਂ ਨੂੰ ਉਹਨਾਂ ਨੂੰ ਫਿੰਗਰਪ੍ਰਿੰਟ ਕਰਾਉਣੇ ਪੈਣਗੇ। ਅਪ੍ਰੈਲ ਗਿਆਰਾਂ ਤੋਂ ਇਹ ਸ਼ੁਰੂ ਹੋ ਰਿਹਾ, ਪਰ ਕੈਨੇਡੀਅਨਾਂ ਬਾਰੇ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਫਿੰਗਰਪ੍ਰਿੰਟ ਕਰਾਉਣ ਦੀ ਲੋੜ ਨਹੀਂ ਹੈ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਜਿਹੜੀ ਆ ਇਸ ਰੂਲ ਨੂੰ ਵੀ ਚੇਂਜ ਕਰ ਸਕਦੀ ਹੈ। ਤੇ ਤੀਹ ਦਿਨ ਤੋਂ ਵੱਧ ਜਿਹੜੇ ਕੈਨੇਡੀਅਨ ਰਹਿੰਦੇ ਨੇ ਉਹਨਾਂ ਨੂੰ ਕੋਈ ਜਿਹੜਾ ਹੈ ਉਹਨਾਂ ਨੂੰ ਕੋਈ ਕੋਈ ਫਾਰਮ ਜਿਹੜਾ ਨਵਾਂ ਫਾਰਮ ਜਿਹੜਾ ਹੈ ਉਹ ਇੱਕ ਜਿਹੜਾ ਆਨਲਾਈਨ ਪੋਰਟਲ ਹੈ ਉਹਦੇ ਥਰੂ ਜੀ ਥ੍ਰੀ ਟੂ ਫਾਈਵ ਆਰ ਜਿਹੜਾ ਉਹ ਭਰਨਾ ਪੈ ਸਕਦਾ ਹੈ। ਔਰ ਇਤਿਹਾਸ ਦੇ ਵਿੱਚ ਕੈਨੇਡੀਅਨਾਂ ਨੇ ਬੜੇ ਮਜ਼ੇ ਕੀਤੇ ਨੇ ਕਿ ਵੀਜ਼ਾ ਐਗਜ਼ੈਂਪਟ ਸਟੇਟਸ ਉਹ ਅੱਜ ਵੀ ਹੈ, ਪਰ ਯੂ ਐਸ ਏ ਦੇ ਵਿੱਚ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਕਰਾਉਣੀ ਪੈ ਸਕਦੀ ਹੈ। ਤੇ ਯੂ ਐਸ ਏ ਦੇ ਵਿੱਚ ਕੁਝ ਮਾਹਿਰ ਇਹ ਕਹਿ ਰਹੇ ਨੇ ਕਿ ਇਹ ਜਿਹੜੀ ਵਪਾਰਕ ਜੰਗ ਚੱਲ ਰਹੀ ਹੈ ਤੇ ਉਸ ਦੇ ਦਰਮਿਆਨ ਜੋ ਖਿੱਚੋਤਾਣ ਪੈਦਾ ਹੋਈ ਹੈ ਤੇ ਇਕਵੰਜਵੀਂ ਸਟੇਟ ਬਣਾਉਣ ਦੇ ਬਾਰੇ ਜੋ ਡੋਨਲਡ ਟਰੰਪ ਦੇ ਬਿਆਨ ਨੇ ਤੇ ਉਧਰੋਂ ਕੈਨੇਡੀਅਨਾਂ ਦੁਆਰਾ ਕੁਝ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਹੀ ਇਹ ਲਿਆ ਗਿਆ ਫੈਸਲਾ ਜਾਪਦਾ ਹੈ। ਤੇ ਇੱਕ ਇੱਕ ਕਿਸਮ ਹੈ ਕੈਨੇਡੀਅਨਾਂ ਦੀ, ਉਹਨਾਂ ਨੂੰ ਕਹਿੰਦੇ ਨੇ ਕਿ ਸਨੋ ਬਰਡ। ਸਨੋ ਬਰਡ ਇਹ ਕਿ ਕੈਨੇਡਾ ਅਮਰੀਕਾ ਦੇ ਨਾਲੋਂ ਨਿਸਬਤਨ ਜਿਹੜਾ ਔਸਤਨ ਜ਼ਿਆਦਾ ਠੰਡਾ ਮੁਲਕ ਹੈ, ਕਿਉਂਕਿ ਉੱਤਰ ਵਾਲੇ ਪਾਸੇ ਆ ਤੇ ਉਹ ਦੱਖਣ ਵਾਲੇ ਪਾਸੇ ਆ। ਸੋ ਇਹਨਾਂ ਦਾ ਕੈਨੇਡਾ ਵਾਲੇ ਕੁਝ ਜਿਹੜੇ ਨੇ ਉੱਥੇ ਗਰਮੀਆਂ ਦੇ ਵਿੱਚ ਜਾਂਦੇ ਨੇ ਜਾਂ ਜਦੋਂ ਇੱਥੇ ਕੈਨੇਡਾ ਦੇ ਵਿੱਚ ਜ਼ਿਆਦਾ ਠੰਡ ਹੋਵੇ ਤੇ ਉੱਧਰ ਜਾ ਕੇ ਲੰਬਾ ਸਮਾਂ ਰਹਿੰਦੇ ਨੇ, ਉਹਨਾਂ ਨੇ ਘਰ ਲਏ ਹੋਏ ਨੇ, ਹੋਰ ਬੜੀਆਂ ਚੀਜ਼ਾਂ ਨੇ, ਉਹਨਾਂ ਨੂੰ ਸਮੱਸਿਆ ਆ ਸਕਦੀ ਹੈ। ਤੇ ਦ ਕੈਨੇਡੀਅਨ ਸਨੋਬਰਡ ਐਸੋਸੀਏਸ਼ਨ, ਜਿਹੜੀ ਅਜਿਹੇ ਲੋਕਾਂ ਨੂੰ ਰਿਪਰੈਜ਼ੈਂਟ ਕਰਦੀ ਸੰਸਥਾ ਹੈ, ਉਹ ਕਹਿੰਦੇ ਨੇ ਕਿ ਇਹ ਸਾਨੂੰ ਨਵਾਂ ਪੰਗਾ ਪਾ ਦਿੱਤਾ ਤੇ ਜਿਹਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਨੇ ਨਿਰਾਸ਼ ਹੋਣਗੇ ਤੇ ਆਲਰੇਡੀ ਕੈਨੇਡੀਅਨ ਕਹਿੰਦੇ ਜਾਣ ਤੋਂ ਝਿਜਕ ਰਹੇ ਨੇ। ਛੁੱਟੀਆਂ ਦੀ ਪਲੈਨਿੰਗ ਕਈਆਂ ਨੇ ਕੈਂਸਲ ਕਰ ਦਿੱਤੀ ਹੈ ਤੇ ਨਾਲ ਦੀ ਨਾਲ ਵੈਸੇ ਹੀ ਲਈਅਰ ਟਰੈਵਲ ਜਿਹੜਾ ਕਰਦੇ ਸੀ ਕੈਨੇਡਾ ਵਾਲੇ, ਕਈ ਵਾਰੀ ਵੇਗਸ ਨੂੰ ਬੜੀਆਂ ਸਸਤੀਆਂ ਟਿਕਟਾਂ ਮਿਲ ਜਾਂਦੀਆਂ ਸੀ ਤੇ ਉਹ ਕੈਨੇਡੀਅਨ ਵੈਸੇ ਹੀ ਚਲੇ ਚਲੇ ਜਾਂਦੇ ਸੀ। ਉਹ ਜਾ ਰਹੇ ਨੇ ਪਰ ਗਿਣਤੀ ਘਟ ਰਹੀ ਆ, ਫਲਾਈਟਾਂ ਕਈ ਜਿਹੜੀਆਂ ਨੇ ਘਟਾ ਦਿੱਤੀਆਂ ਨੇ ਏਅਰਲਾਈਨਾਂ ਨੇ।
ਜੀ, it's a programme ਸਾਨੂੰ ਇੱਥੇ ਖਤਮ ਕਰਨਾ ਪੈਣਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜਾਣਕਾਰੀ ਸਾਂਝੀ ਕਰਨ ਲਈ। ਅੱਜ ਦੇ ਪ੍ਰੋਗਰਾਮ 'ਚ ਬਸ ਇੰਨਾ ਹੀ। ਕੱਲ ਨੂੰ ਅਸੀਂ ਨਵੀਂ ਜਾਣਕਾਰੀ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।